ਸਾਹਿਬ, ਇਲੈਕਸ਼ਨ ਦਾ ਮਾਹੌਲ ਚੱਲ ਰਿਹਾ ਹੈ, ਇੰਡੀਆ ਪਾਰਟੀ ਸਾਰੀਆਂ, ਆਮ ਆਦਮੀ ਪਾਰਟੀ ਵੀ ਇੰਡੀਆ ਦੇ ਨਾਲ ਹੈ, ਟਾਕਸ ਚੱਲ ਰਹੀਆਂ ਨੇ, ਤਾਂ ਕੀ ਪੰਜਾਬ ਦੇ ਵਿੱਚ ਅਲਾਇੰਸ ਹੋਏਗੀ? ਤੁਸੀਂ ਫੇਵਰ
ਇਹਦੇ ਬਾਰੇ ਮੇਰੇ ਖਿਆਲ 'ਚ ਮੈਨੂੰ ਜਾਂ ਤਾਂ ਤੁਹਾਨੂੰ ਫਿਰ ਪ੍ਰੋਪਰ ਜਾਣਕਾਰੀ ਨਹੀਂ। ਮੈਂ ਕਿੰਨੀ ਵਾਰੀ ਕਹਾਂ ਕਿ ਪੰਜਾਬ ਇਸ ਵਾਰ ਬਣੇਗਾ ਹੀਰੋ ਤੇ ਪੰਜਾਬ ਚੋਂ ਆਮ ਆਦਮੀ ਪਾਰਟੀ ਵਾਸਤੇ 13-0। ਇਹ ਤੋਂ ਬਾਅਦ ਹੋਰ ਮੈਂ ਕੀ ਕਹਾਂ?
ਤੁਸੀਂ ਚਾਹੁੰਦੇ ਨਹੀਂ ਹੋ ਕਿ ਅਲਾਇੰਸ?
ਹੁਣ ਦੱਸੋ, ਹੁਣ ਇਹ ਤੋਂ ਬਾਅਦ ਮੈਂ ਕਹਾਂ ਕੀ ਹੁਣ? ਸੋ ਪੰਜਾਬ ਦੇ ਲੋਕ ਆਮ ਆਦਮੀ ਪਾਰਟੀ ਨੂੰ ਪਿਆਰ ਕਰਦੇ ਨੇ। ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ 92 ਸੀਟਾਂ ਦੇ ਕੇ ਜਿਹੜਾ ਪਾਵਰ ਦਿੱਤੀ ਹੈ ਕਿ ਇਹ ਪਾਵਰ ਲੋਕਾਂ ਲਈ ਵਰਤੋ, ਲੋਕਾਂ ਵਾਸਤੇ ਵਰਤੋ, ਲੋਕਾਂ ਉੱਤੇ ਨਾ ਵਰਤੋ। ਸੋ ਇਸ ਕਰਕੇ ਜੋ ਲੋਕ ਸਭਾ ਦੀਆਂ ਚੋਣਾਂ ਨੇ, ਆਮ ਆਦਮੀ ਪਾਰਟੀ, ਸਾਡੇ ਵਰਕਰ, ਸਾਡੇ ਵਲੰਟੀਅਰ ਬਹੁਤ ਐਕਸਾਈਟਡ ਨੇ। ਪੰਜਾਬ ਹਮੇਸ਼ਾ ਹੀ ਨਵੇਂ ਰਿਕਾਰਡ ਬਣਾਉਂਦਾ ਰਿਹਾ, ਨਵੇਂ ਰੈਵੋਲੂਸ਼ਨ, ਭਾਵੇਂ ਉਹ ਗ੍ਰੀਨ ਰੈਵੋਲੂਸ਼ਨ ਹੈ, ਭਾਵੇਂ ਆਜ਼ਾਦੀ ਦੀ ਕੋਈ ਲੜਾਈ ਹੈ, ਭਾਵੇਂ ਆਮ ਆਦਮੀ ਪਾਰਟੀ ਦੀਆਂ ਪਹਿਲੀਆਂ ਚਾਰ ਸੀਟਾਂ ਜਿਹੜੀਆਂ ਨੇ ਉਹ ਪੰਜਾਬ ਤੋਂ ਹੀ ਆਈਆਂ ਸੀ। ਪੰਜਾਬ ਨਵੀਆਂ ਕਹਾਣੀਆਂ ਲਿਖਣ ਲਈ ਫੇਮਸ ਹੈ ਤੇ ਇਸ ਵਾਰ 13-0 ਵਾਲੀ ਕਹਾਣੀ ਲਿਖੂਗਾ।
आप चाहते हैं कि अकेले आम आदमी पार्टी लड़े पंजाब में?
ਮੈਂ ਅੱਜ ਰਾਜਦੂਤਾਂ ਦੀ ਗੱਲ ਕਰਨ ਆਇਆ, ਤੁਸੀਂ ਕੋਈ ਇੰਡਸਟਰੀ ਬਾਰੇ ਸਵਾਲ ਪੁੱਛ ਸਕਦੇ ਹੋ?
ਮਾਨ ਸਾਹਿਬ, ਉਹਦੇ
ਮਤਲਬ ਮੈਨੂੰ ਸਮਝ ਨਹੀਂ ਆਉਂਦੀ ਕਿ ਤੁਸੀਂ ਘਰੋਂ ਦੋ ਸਵਾਲ ਬਣਾ ਕੇ ਤੁਰਦੇ ਹੋ। ਜੇ ਤਾਂ ਇਹਨਾਂ ਦਾ ਜਵਾਬ ਮਿਲ ਗਿਆ ਠੀਕ ਹੈ, ਤਾਂ ਮੇਰੀ ਖਬਰ ਬਣ ਜਾਊਗੀ, ਨਹੀਂ ਤਾਂ ਫਿਰ ਨਹੀਂ ਤਾਂ ਦੇਖੋ, ਮੈਂ ਇੰਨੇ ਮੁਲਕਾਂ ਦੇ ਨਾਂ ਲਏ ਤੇ ਤੁਹਾਡਾ ਕੋਈ ਧਿਆਨ ਨਹੀਂ, ਤੁਹਾਡਾ ਸਿਰਫ ਇਹ ਹੈ ਐ ਹੋ ਜੂ, ਉਹਨੇ ਐ ਕਹਿਤਾ, ਇਹਨੇ ਐ ਕਹਿਤਾ। ਮੈਂ ਤੁਹਾਨੂੰ ਕਹਿਣਾ, ਪੰਜਾਬ ਨੂੰ ਜੇ ਤਰੱਕੀ ਤੇ ਲੈ ਕੇ ਜਾਵਾਂਗੇ ਤਾਂ ਲੋਕ ਸਾਡੇ ਨਾਲ ਰਹਿਣਗੇ। ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਮੁੰਡੇ ਕੁੜੀਆਂ ਨੂੰ ਜੇ ਡਰੱਗਸ ਤੋਂ ਹਟਾ ਕੇ ਖੇਡਾਂ ਵੱਲ, ਰੋਜ਼ਗਾਰ ਵੱਲ ਲੈ ਕੇ ਜਾਵਾਂਗੇ, ਉਹਨਾਂ ਨੂੰ ਬਾਹਰਲੇ ਮੁਲਕਾਂ ਵੱਲ ਦੇਖਣਾ ਨਹੀਂ ਪਊਗਾ, ਤਾਂ ਲੋਕ ਸਾਡੇ ਨਾਲ ਹੋ ਜਾਣਗੇ। ਜੇ ਅਸੀਂ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਵਾਂਗੇ ਤਾਂ ਲੋਕ ਜਿਵੇਂ ਪਹਿਲਾਂ ਵਾਲੇ ਲਾਹ ਤੇ ਉਹਦਾ ਸਾਨੂੰ ਲਾਹ ਦੇਣਗੇ। ਸੋ ਇਸ ਕਰਕੇ ਸਾਡੀ ਨੀਅਤ ਕੰਮ ਕਰਨ ਦੀ ਹੈ। ਸਾਡਾ ਇਹ ਸਵਾਲ ਨਹੀਂ ਉਹਨੇ ਤੈਨੂੰ ਕੀ ਕਹਿਤਾ, ਉਹਨੇ ਮੈਨੂੰ ਕੀ ਕਹਿਤਾ, ਮੈਂ ਉਹਨੂੰ ਕੀ ਕਹਿਤਾ। ਇਹ ਪੰਜਾਬ ਦੇ ਮੁੱਦੇ ਨਹੀਂ। ਇਹ ਤੁਹਾਡੀਆਂ ਹੈਡਲਾਈਨਸ ਹੋ ਸਕਦੀਆਂ ਨੇ, ਬ੍ਰੇਕਿੰਗ ਨਿਊਜ਼ ਕੋਈ ਐਂ ਕਿਹਾ, ਐਂ ਕਿਹਾ, ਪਰ ਹੈਡਲਾਈਨ ਇਹ ਲਾਇਓ ਕਿ ਘੱਟੋ ਘੱਟ 8 ਮੁਲਕਾਂ ਦੇ ਰਾਜਦੂਤਾਂ ਨੂੰ ਮਿਲ ਕੇ ਪੰਜਾਬ ਦੇ ਵਿੱਚ ਇੰਡਸਟਰੀ ਲਿਆਉਣ ਵਾਸਤੇ ਭਗਵੰਤ ਮਾਨ ਨੇ ਕੀਤੀਆਂ ਮੈਰਾਥਨ ਮੀਟਿੰਗਾਂ। ਧੰਨਵਾਦ।